ਭਾਜੀ, ਇੱਕ ਮਿੰਟ।
ਕੋਈ ਮੈਨੂੰ ਮਾਰਨਾ ਕੋਈ ਦਿੱਕਤ ਨਹੀਂ। ਨਹੀਂ, ਮੈਨੂੰ ਨਹੀਂ, ਨਹੀਂ, ਮੇਰੀ ਗੱਲ ਸੁਣੋ।
ਓ ਯਾਰ, ਕਿਸੇ ਨੇ ਨਾ ਯਕੀਨ ਕਰਨਾ ਸਿੱਖ।
ਆਹ ਦਰਵਾਜ਼ੇ ਦੀ ਕੁੰਡੀ ਲੱਗੀ ਹੋਈ ਸੀ, ਮਾਵਾਂ ਧੀਆਂ ਕੁੰਡੀ ਲਾ ਕੇ ਪਈਆਂ ਸਨ। ਆਹ ਕੁੰਡੀ ਉਹ ਖੋਲ੍ਹਦਾ, ਦਰਵਾਜ਼ਾ ਭੰਨ ਕੇ ਅੰਦਰ ਦਾਖਲ ਹੋ ਜਾਂਦਾ, ਜਿੱਥੇ ਉਹ ਸਭ ਤੋਂ ਪਹਿਲਾਂ ਆਪਣੀ ਪਤਨੀ ਨੂੰ ਜਿਹੜਾ ਕਹਿੰਦੇ ਗੋਲੀ ਦਾ ਸ਼ਿਕਾਰ ਬਣਾਉਂਦਾ।
ਸਰ, ਮੇਰੀ ਭੈਣ ਨੇ, ਮੇਰੀ ਮਾਂ ਨੇ ਬਹੁਤ ਚੀਕਾਂ ਮਾਰੀਆਂ ਨੇ।
ਪਰ ਉਹ ਸਵੇਰ ਦਾ ਟਾਈਮ
ਜਦੋਂ ਚੀਕਾਂ ਵੱਜੀਆਂ ਨੇ, ਉਸ ਤੇ ਬਾਅਦ 2-3 ਮਿੰਟ ਬਾਅਦ ਬੰਦ ਹੋ ਗਈਆਂ ਚੀਕਾਂ।
ਕੋਈ ਮੀਆਂ ਬੀਵੀ ਦਾ ਕੋਈ ਡਿਸਪਿਊਟ ਸੀਗਾ ਜਾਂ ਕੋਈ ਹੋਰ ਕਿਸੇ ਗੱਲ ਦੀ ਖੁੰਦਕ ਸੀਗੀ?
ਸਰ, ਉਹਦਾ ਕੋਈ ਨਹੀਂ, ਸਿਰਫ ਉਹ ਬੰਦਾ ਇਦਾਂ ਦਾ ਸੀਗਾ ਵੀ ਜਿੱਦਾਂ ਕਿ ਹਰ ਚੀਜ਼ ਤੇ ਪਾਬੰਦੀ ਲਾਉਂਦਾ ਸੀਗਾ। ਜਿੱਦਾਂ ਉਹਨੂੰ ਦੁੱਧ ਵਗੈਰਾ, ਰੋਟੀ ਵਗੈਰਾ, ਉੱਤੇ ਫਰਿੱਜਾਂ ਨੂੰ ਜੰਦਰੇ ਮਾਰ ਲੈਂਦਾ ਸੀ, ਜਿੱਥੇ ਕੱਪੜੇ ਰੱਖਦੀ ਉਹਨੂੰ ਅਲਮਾਰੀਆਂ ਨੂੰ ਜੰਦਰੇ ਮਾਰਦਾ ਸੀ। ਕੁੜੀ ਇੰਨੀ ਪਾਬੰਦੀ 'ਚ ਨਹੀਂ ਰਹਿ।
ਸਨਕੀ ਬੰਦਾ ਹੈ।
ਸਨਕੀ ਬੰਦਾ ਹੀ।
ਪ੍ਰੋਬਲਮ ਕੀ ਸੀ, ਕੀ ਖੁੰਦਕ ਕੀ ਸੀ ਇਹਨੂੰ?
ਸਰ, ਖੁੰਦਕ ਕੁਛ ਨਹੀਂ ਸੀਗਾ, ਸਿਸਟਰ ਮੇਰੀ ਨੂੰ ਖਰਚਾ ਲੱਗ ਗਿਆ ਸੀਗਾ, ਕੇਸ ਜਿੱਤ ਲਿਆ ਸੀਗਾ ਉਹਨੇ। ਉਹਨੂੰ ਤਿੰਨ ਇੰਸਟਾਲਮੈਂਟਾਂ ਨੂੰ ਪੈ ਗਈਆਂ ਸੀਗੀਆਂ ਤੇ ਕੁਛ ਪੈਸੇ ਹਾਂਜੀ, 6 ਲੱਖ ਰੁਪਈਆ ਦਾ ਬੈਲੈਂਸ ਸੀਗਾ।
ਕੋਰਟ ਵੱਲੋਂ।
ਉਹ ਕੋਰਟ ਨੂੰ ਵਾਰ-ਵਾਰ ਕਹਿੰਦੀ ਸੀ ਕਿ ਆਪਣਾ ਬੈਲੈਂਸ ਕਲੀਅਰ ਕਰ। ਇਹ ਕਹਿੰਦਾ ਸੀ, ਮੈਂ ਪੈਸਾ ਨਹੀਂ ਦੇਣਾ, ਮੈਂ ਪੈਸਾ ਨਹੀਂ ਦੇਣਾ, ਮੈਂ ਮਰ ਜਾਵਾਂਗਾ ਜੇ ਤੈਨੂੰ ਮਾਰ ਦਾਂਗਾ, ਮੈਂ ਪੈਸਾ ਨਹੀਂ ਦੇਣਾ। ਸਰ, ਧਮਕੀਆਂ ਦਿੰਦਾ ਸੀ ਕਾਫੀਆਂ। 2 ਸਾਲ ਪਹਿਲੇ ਇਹਨੇ ਮੇਰੀ ਵੱਡੀ ਸਿਸਟਰ ਦੇ ਘਰ ਜਾ ਕੇ ਧਮਕੀ ਦਿੱਤੀ ਹੈ ਖੁੰਡੇ 'ਚ ਕਿ ਜਿਹੜੀ ਮੈਂ ਆਪਣੀ ਭੈਣ ਦੇ ਨਾਲ ਰਹਿੰਦੀ ਸੀਗੀ, ਮਾਂ ਦੇ ਨਾਲ ਰਹਿੰਦੀ ਸੀਗੀ, ਕਹਿੰਦਾ ਸੀਗਾ ਕਿ ਜਿਹੜੀ ਭੈਣ ਉਹਦੀ ਮਨਪ੍ਰੀਤ ਆ, ਉਹਦੇ ਮੈਂ ਬੱਚੇ ਵੀ ਮਾਰ ਦੇਣੇ ਤੇ ਉਹ ਵੀ ਮਾਰ ਦੇਣੀ ਆ।
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਖੁੱਥੀ ਖੁੱਥਾ ਦੇ ਵਿੱਚ ਇੱਕ ਬਹੁਤ ਹੀ ਹੌਲਨਾਕ ਘਟਨਾ ਵਾਪਰੀ ਆ, ਜਿੱਥੇ ਇੱਕ ਘਰ ਦੇ ਜਵਾਈ ਨੇ ਆਪਣੀ ਹੀ ਸੱਸ ਅਤੇ ਘਰਵਾਲੀ ਨੂੰ ਗੋਲੀਆਂ ਮਾਰ ਕੇ ਉਹਨਾਂ ਦੇ ਸਹੁਰੇ ਘਰ ਦੇ ਵਿੱਚ ਦਾਖਲ ਹੋ ਕੇ ਕਤਲ ਕਰ ਦਿੱਤਾ। ਇਹ ਉਹ ਘਰ ਵਾ ਜਿੱਥੇ ਸਵੇਰ ਦੇ ਸਮੇਂ ਉਹ ਜਿਹੜਾ ਫੌਜੀ ਨੌਜਵਾਨ ਆ ਗੁਰਪ੍ਰੀਤ ਸਿੰਘ, ਟੱਪ ਕੇ ਅੱਗੇ ਕੰਧ ਟੱਪ ਕੇ ਜਿਹੜਾ ਇਸ ਘਰ ਦੇ ਵਿੱਚ ਦਾਖਲ ਹੁੰਦਾ ਔਰ ਇੱਥੇ ਉਹ ਮਾਵਾਂ ਧੀਆਂ ਸੁੱਤੀਆਂ ਪਈਆਂ ਸਨ। ਆਹ ਤੁਸੀਂ ਦੇਖ ਸਕਦੇ ਹੋ ਕਿ ਆਹ ਦਰਵਾਜ਼ੇ ਦੀ ਕੁੰਡੀ ਲੱਗੀ ਹੋਈ ਸੀ, ਮਾਵਾਂ ਧੀਆਂ ਕੁੰਡੀ ਲਾ ਕੇ ਪਈਆਂ ਸਨ। ਆਹ ਕੁੰਡੀ ਉਹ ਖੋਲ੍ਹਦਾ, ਉਹਦੇ ਕੋਲ ਆਟੋਮੈਟਿਕ ਹਥਿਆਰ ਦੱਸਿਆ ਜਾਂਦਾ ਤੇ ਉਹ ਆਟੋਮੈਟਿਕ ਹਥਿਆਰ ਦੇ ਨਾਲ ਦਰਵਾਜ਼ਾ ਭੰਨ ਕੇ ਅੰਦਰ ਦਾਖਲ ਹੋ ਜਾਂਦਾ, ਜਿੱਥੇ ਉਹ ਸਭ ਤੋਂ ਪਹਿਲਾਂ ਆਪਣੀ ਪਤਨੀ ਨੂੰ ਜਿਹੜਾ ਕਹਿੰਦੇ ਗੋਲੀ ਦਾ ਸ਼ਿਕਾਰ ਬਣਾਉਂਦਾ। ਉਸ ਤੋਂ ਬਾਅਦ ਜਿਹੜਾ ਵਾ ਉਹ ਮਾਤਾ ਜਿਹੜੀ ਆ ਉਹਨੂੰ ਗੋਲੀਆਂ। ਹੁਣ ਇਹ ਕੋਈ ਇੱਥੇ ਮੌਕੇ ਦਾ ਚਸ਼ਮਦੀਦ ਗਵਾਹ ਨਹੀਂ ਆ, ਪਰ ਇਹੋ ਦੱਸਿਆ ਜਾ ਰਿਹਾ ਕਿ ਉਹਨਾਂ ਦੋਵਾਂ ਮਾਵਾਂ ਧੀਆਂ ਨੂੰ ਇੱਥੇ ਬੇਰਹਿਮੀ ਦੇ ਨਾਲ ਉਹਨੇ ਜਿਹੜੀ ਉਸ ਕੋ ਆਟੋਮੈਟਿਕ ਗਨ ਸੀਗੀ। ਫੌਜੀ ਗੁਰਪ੍ਰੀਤ ਸਿੰਘ ਫੌਜ ਵਿੱਚ ਨੌਕਰੀ ਕਰਨ ਤੋਂ ਬਾਅਦ ਅੱਜ ਕੱਲ੍ਹ ਜਿਹੜੀ ਪੰਜਾਬ ਦੀਆਂ ਜੇਲ੍ਹਾਂ ਵਿੱਚ ਇੱਕ ਪ੍ਰਾਈਵੇਟ ਸਿਕਿਉਰਿਟੀ ਲੱਗੀ ਹੋਈ ਆ, ਉਹਦੇ ਵਿੱਚ ਨੌਕਰੀ ਕਰਦਾ ਸੀ। ਆਹ ਤੁਸੀਂ ਦੇਖੋ, ਪਤਾ ਲੱਗਿਆ ਕਿ 15 ਤੋਂ 20 ਰੌਂਦ ਜਿਹੜੇ ਆ ਉਹ ਫਾਇਰ ਕੀਤੇ ਆ।
ਬਕਾਇਦਾ ਤੌਰ ਤੇ ਪੁਲਿਸ ਪ੍ਰਸ਼ਾਸਨ ਵੱਲੋਂ, ਪੁਲਿਸ ਵਿਭਾਗ ਵੱਲੋਂ ਜਿਹੜੀ ਆ ਮਾਰਕਿੰਗ ਕੀਤੀ ਗਈ ਆ ਗੋਲੀਆਂ ਦੇ। ਆ ਇੱਥੇ ਵੀ ਜਿਹੜੇ ਗੋਲੀਆਂ ਦੇ ਨਿਸ਼ਾਨ ਜਿਹੜੇ ਆ ਫਰਸ਼ ਦੇ ਉੱਤੇ ਵੀ ਦੇਖੇ ਜਾ ਸਕਦੇ ਆ। ਹੋਰ ਵੀ ਗੋਲੀਆਂ ਦੇ ਨਿਸ਼ਾਨ ਜਿਹੜੇ ਆ ਉਹ ਇੱਥੇ ਪਾਏ ਗਏ ਆ। ਸੋ ਹੁਣ ਇਹ ਦੇਖਣਾ ਹੋਊਗਾ ਕਿ ਇਸ ਪਰਿਵਾਰ ਦੇ ਨਾਲ ਉਸ ਮੌਕੇ ਕੀ ਭਾਣਾ ਵਰਤਿਆ। ਆ ਜਿਹੜਾ ਪਿਛਲਾ ਅੰਦਰ ਆ ਘਰ ਦਾ, ਇੱਥੇ ਆ ਕੇ ਵੀ ਉਸ ਵੱਲੋਂ ਜਿਹੜਾ ਵਾ ਪਰਿਵਾਰ ਦੇ ਨਾਲ ਸੰਘਰਸ਼ ਕੀਤਾ ਗਿਆ। ਆ ਵੀ ਆ 20 ਨੰਬਰ ਜਿਹੜਾ ਰਾਉਂਡ ਇੱਥੇ ਸ਼ਾਇਦ ਫਾਇਰ ਹੋਇਆ, ਜੋ ਇੱਥੇ ਮਾਰਕਿੰਗ ਹੋ ਰਹੀ ਆ। ਇੱਧਰ ਆ 18 ਨੰਬਰ ਦੀ ਮਾਰਕਿੰਗ ਪਈ ਆ। ਸੋ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਸਾਰੀ ਕਾਰਵਾਈ ਕੀਤੀ ਗਈ ਆ, ਉਹ 20 ਤੋਂ ਵੀ ਜ਼ਿਆਦਾ ਜਿਹੜੀਆਂ ਗੋਲੀਆਂ ਚੱਲੀਆਂ ਨੇ। ਆ ਦੇਖੋ, 21 ਨੰਬਰ ਵੀ ਇੱਥੇ ਫਾਇਰਿੰਗ ਹੋਈ ਆ। ਸੋ ਇਹ ਬੜੀ ਡਿਟੇਲ ਦੇ ਵਿੱਚ ਪੁਲਿਸ ਨੇ ਸਾਰੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਆ। ਇੱਧਰ 17 ਨੰਬਰ ਆ। ਸੋ ਇਦਾਂ ਦੇ ਬਹੁਤ ਸਾਰੇ ਸਪੌਟ ਨੇ ਜਿਨ੍ਹਾਂ ਦੇ ਉੱਤੇ ਜਿਹੜੇ ਇਹ ਗੋਲੀਬਾਰੀ ਦੇਖਣ ਨੂੰ ਮਿਲੀ ਆ। ਹੁਣ ਹੈਰਾਨੀ ਦੀ ਗੱਲ ਇਹ ਆ ਔਰ ਸੋਚਣ ਵਾਲੀ ਗੱਲ ਆ ਕਿ ਕੋਈ ਬੰਦਾ ਬਦਲੇ ਦੀ ਭਾਵਨਾ ਵਿੱਚ ਇੰਨਾ ਪਾਗਲ ਹੋ ਜਾਂਦਾ ਕਿ ਅੰਨ੍ਹੇਵਾਹ ਗੋਲੀਆਂ ਚਲਾ ਦਿੰਦਾ। ਉਹ ਵੀ ਨਿਹੱਥੇ ਮਨੁੱਖ ਦੇ ਉੱਤੇ ਗੋਲੀ ਚਲਾਉਣ ਤੋਂ ਵੀ ਬੰਦਾ ਝਿਜਕਦਾ, ਪਰ ਆਪਣੀ ਹੀ ਪਤਨੀ, ਆਪਣੀ ਹੀ ਮਾਵਾਂ ਵਰਗੀ ਸੱਸ ਨੂੰ ਉਹ ਗੋਲੀ ਮਾਰ ਦਿੰਦਾ ਔਰ ਨਾਲ ਦੀ ਨਾਲ ਉਹ ਬਾਹਰ ਜਿਵੇਂ ਆ ਅੰਦਰ ਲੌਬੀ ਦੇ ਵਿੱਚ ਕੈਮਰੇ ਲੱਗੇ ਆ, ਉਦਾਂ ਹੀ ਬਾਹਰ ਜਿਹੜੇ ਆ ਕੈਮਰੇ ਲੱਗੇ ਆ। ਇਹ ਵੀ ਪਤਾ ਲੱਗ ਗਿਆ ਕਿ ਉਹ ਇੱਥੋਂ ਪਹਿਲਾਂ ਕੈਮਰਿਆਂ ਦੀ ਵੀ ਭੰਨ ਤੋੜ ਕਰਦਾ ਔਰ ਇੱਥੋਂ ਕੰਧ ਟੱਪ ਕੇ ਦਾਖਲ ਹੁੰਦਾ। ਇਹ ਭੈਣ ਆ ਉਸ ਮਰਨ ਵਾਲੀ ਅਕਵਿੰਦਰ ਕੌਰ ਦੀ। ਭੈਣ ਜੀ, ਕਿੰਨੇ ਕੁ ਵਜੇ ਦੀ ਵਾਰਦਾਤ ਆ, ਕੀ ਗੱਲਬਾਤ ਹੋਈ ਹੈ?
ਭਾਜੀ, ਸਵੇਰੇ 3 ਵਜੇ ਮਾਰਿਆ ਉਹਨਾਂ। ਸਵੇਰੇ 3 ਵਜੇ ਉਹਨੇ ਮਾਰਿਆ ਆ।
ਇਹ ਇਕੱਲੀਆਂ ਸੀਗੀਆਂ ਮਾਵਾਂ ਧੀਆਂ ਘਰ?
ਹਾਂਜੀ, ਮੇਰੀ ਮਦਰ ਤੇ ਮੇਰੀ ਸਿਸਟਰ ਇਕੱਲੇ ਰਹਿੰਦੇ ਸੀਗੇ।
ਕਦੋਂ ਵਿਆਹ ਹੋਇਆ ਤੁਹਾਡੀ ਭੈਣ ਦਾ?
ਮੇਰੀ ਭੈਣ ਦਾ 2017 ਚ ਮੈਰਿਜ ਹੋਈ ਸੀਗੀ, 2018 ਤੋਂ ਅਲੱਗ ਰਹਿ ਰਹੀ ਸੀ।
ਉਦੋਂ ਇਹ ਫੌਜ 'ਚ ਨੌਕਰੀ ਕਰਦਾ ਸੀ?
ਹਾਂਜੀ, ਸਾਰੇ ਫੌਜ 'ਚ ਸੀਗੇ।
ਕਿਹੜਾ ਪਿੰਡ ਸੀ ਇਹਦਾ?
ਮਿਰਜਾਨਪੁਰ।
ਮਿਰਜਾਨਪੁਰ।
ਹਾਂਜੀ, ਦੀਨਾਨਗਰ ਹਲਕੇ ਚ ਪੈਂਦਾ ਹੈ।
ਅੱਛਾ।
ਹਾਂਜੀ।
ਤੇ ਇਹ ਕੋਈ ਮੀਆਂ ਬੀਵੀ ਦਾ ਕੋਈ ਡਿਸਪਿਊਟ ਸੀਗਾ ਜਾਂ ਕੋਈ ਹੋਰ ਕਿਸੇ ਗੱਲ ਦੀ ਖੁੰਦਕ ਸੀਗੀ ਉਹਨੂੰ, ਕੀ ਮਸਲਾ ਬਣਿਆ?
ਸਰ, ਉਹਦਾ ਕੋਈ ਨਹੀਂ, ਸਿਰਫ ਉਹ ਬੰਦਾ ਇਦਾਂ ਦਾ ਸੀਗਾ ਵੀ ਜਿੱਦਾਂ ਕਿ ਹਰ ਚੀਜ਼ ਤੇ ਪਾਬੰਦੀ ਲਾਉਂਦਾ ਸੀਗਾ। ਜਿੱਦਾਂ ਉਹਨੂੰ ਦੁੱਧ ਵਗੈਰਾ, ਰੋਟੀ ਵਗੈਰਾ, ਉੱਤੇ ਫਰਿੱਜਾਂ ਨੂੰ ਜੰਦਰੇ ਮਾਰ ਲੈਂਦਾ ਸੀ, ਜਿੱਥੇ ਕੱਪੜੇ ਰੱਖਦੀ ਵਾਸ਼ ਉਹਨੂੰ ਅਲਮਾਰੀਆਂ ਨੂੰ ਜੰਦਰੇ ਮਾਰਦਾ ਸੀ। ਕੁੜੀ ਇੰਨੀ ਪਾਬੰਦੀ 'ਚ ਨਹੀਂ ਰਹਿ ਸਨਕੀ ਬੰਦਾ ਹੀ, ਥੋੜਾ ਫੌਜੀ ਸੀ, ਥੋੜਾ ਪਤਾ ਨਹੀਂ ਕਿੱਦਾਂ ਦਾ ਸੁਭਾਅ ਸੀ ਉਹਦਾ।
ਸਨਕੀ ਬੰਦਾ ਹੈ?
ਸਰ, ਤੰਗ ਬੜਾ ਕਰਦਾ ਰਿਹਾ ਸੀ, ਕੁੜੀ ਨਹੀਂ ਇੱਦਾਂ ਦੇ ਮਾਹੌਲ 'ਚ ਰਹਿ ਸਕਦੀ। ਇਸ ਕਰਕੇ ਉਹ ਫਿਰ ਆ ਗਈ ਸੀਗੀ। ਉਹਨੂੰ ਇੱਕ ਦੋ ਵਾਰੀ ਇਹਨੇ ਮਾਰਿਆ ਕੁੱਟਿਆ, ਅਸੀਂ ਐਸਐਸਪੀ ਸਾਹਿਬ ਦਰਖਾਸਤ ਦਿੱਤੀ ਆ। ਸਰ, ਇਹ ਤੇ ਤਿੰਨ ਵਾਰੀ ਦਰਖਾਸਤ ਹੋਈ, ਤਿੰਨੇ ਵਾਰੀ।
ਕੋਈ ਬੱਚਾ ਹੈਗਾ ਇਹਨਾਂ ਦਾ?
ਨਹੀਂ, ਕੋਈ ਬੱਚਾ ਨਹੀਂ ਹੈ ਕੋਈ।
ਤੇ ਫਿਰ ਇਹ ਤੁਹਾਡੀ ਭੈਣ ਦਾ ਨਾਂ ਅਕਵਿੰਦਰ ਕੌਰ ਆ?
ਹਾਂਜੀ।
ਇਹ ਕਦੋਂ ਕਦੋਂ ਤੋਂ ਇੱਥੇ ਤੁਹਾਡੇ ਜਿਹੜੀ ਪਿੰਡ ਦੇ ਵਿੱਚ ਇਹ ਰਹਿ ਰਹੀ ਹੈ?
ਸਰ, 2018 ਤੋਂ ਰਹਿ ਰਹੀ ਹੈ।
ਇਹ ਮਾਤਾ ਬਜ਼ੁਰਗ ਦੇ ਨਾਲ?
ਹਾਂਜੀ, ਮੇਰੇ ਬ੍ਰਦਰ ਦੀ 2020 ਚ ਡੈਥ ਹੋ ਗਈ ਸੀ। ਮੇਰੀ ਮਾਤਾ ਨੂੰ ਸਾਂਭ ਸੰਭਾਲ ਵਾਲਾ ਕੋਈ ਨਹੀਂ ਸੀਗਾ।
ਬ੍ਰਦਰ ਦਾ ਵੀ ਕੋਈ ਪਰਿਵਾਰ ਹੈਗਾ, ਉਹਦੀ ਫੈਮਿਲੀ?
ਹਾਂਜੀ, ਬ੍ਰਦਰ ਦੀ ਮੈਰਿਜ ਹੋਈ ਸੀ, 8 ਸਾਲ ਹੋ ਗਏ ਸੀ ਤੇ ਉਹਦਾ ਆਪਦੀ ਕੋਈ ਬੱਚਾ ਨਹੀਂ ਸੀਗਾ ਹੈਗਾ ਤੇ ਵਾਈਫ ਨੂੰ ਜੌਬ ਵਗੈਰਾ ਮਿਲ ਗਈ ਸੀ ਤੇ ਉਹ ਚਲ ਗਈ ਸੀਗੀ। ਹਾਂਜੀ, ਉਹ ਉੱਥੇ ਨਹੀਂ ਸੀ ਰਹਿ ਰਹੀ 4 ਸਾਲ ਤੋਂ। ਹਾਂਜੀ, ਫਿਰ ਮੇਰੀ ਮਦਰ ਦੀ ਦੇਖਭਾਲ ਮੈਂ ਤੇ ਮੇਰੀ ਸਿਸਟਰ ਕਰਦੇ ਸੀਗੇ।
ਮੈਂ ਬੱਚੇ ਮੇਰੇ ਸੀਗੇ, ਮੈਂ ਆਉਂਦੀ ਸੀਗੀ ਹਫ਼ਤੇ 'ਚ ਦੋ ਵਾਰੀ।
ਤੇ ਇਹ ਪਹਿਲਾਂ ਵੀ ਇਦਾਂ ਦਾ ਕੋਈ ਕਲੇਸ਼ ਕਰਦਾ ਸੀਗਾ ਜਾਂ ਕੋਈ ਇਦਾਂ ਦੀ ਧਮਕੀ ਧਮਕੀ ਹੁੰਦੀ ਸੀ?
ਸਰ, ਧਮਕੀਆਂ ਦਿੰਦਾ ਸੀ ਕਾਫੀਆਂ। 2 ਸਾਲ ਪਹਿਲੇ ਇਹਨੇ ਮੇਰੀ ਵੱਡੀ ਸਿਸਟਰ ਦੇ ਘਰ ਜਾ ਕੇ ਧਮਕੀ ਦਿੱਤੀ ਹੈ ਖੁੰਡੇ 'ਚ ਕਿ ਜਿਹੜੀ ਮੈਂ ਆਪਣੀ ਭੈਣ ਦੇ ਨਾਲ ਰਹਿੰਦੀ ਸੀਗੀ, ਮਾਂ ਦੇ ਨਾਲ ਰਹਿੰਦੀ ਸੀਗੀ, ਕਹਿੰਦਾ ਸੀਗਾ ਕਿ ਜਿਹੜੀ ਭੈਣ ਉਹਦੀ ਮਨਪ੍ਰੀਤ ਆ, ਉਹਦੇ ਮੈਂ ਬੱਚੇ ਵੀ ਮਾਰ ਦੇਣੇ ਤੇ ਉਹ ਵੀ ਮਾਰ ਦੇਣੀ ਆ। ਉਸ ਤੋਂ ਬਾਅਦ ਗਰਮੀਆਂ 'ਚ ਆਇਆ ਸਾਡੇ ਘਰ, ਇਕੱਲਾ ਆਇਆ, ਮਗਰ ਇਹਨੇ ਕਿੱਟ ਪਾਈ ਹੋਈ ਆ। ਮੇਰੀ ਸਿਸਟਰ ਘਰ 'ਚ ਮੌਜੂਦ ਨਹੀਂ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਆ ਕੇ ਵੇਖ ਕੇ, ਕੈਮਰੇ ਕੁਮਰੇ ਵੇਖ ਕੇ ਚਲ ਗਿਆ ਆ। ਉਸ ਤੋਂ ਬਾਅਦ ਇਹ ਕੱਲ੍ਹ ਸਵੇਰੇ ਆਇਆ।
ਅੱਜ ਫਿਰ ਅੱਜ ਜਦੋਂ ਸਵੇਰੇ ਆਇਆ, ਇਕੱਲਾ ਹੀ ਆਇਆ?
ਹਾਂਜੀ ਸਰ, ਇਕੱਲਾ ਹੀ ਆਇਆ, ਕੋਈ ਨਹੀਂ ਆਇਆ ਨਾਲ ਇਹਦੇ।
ਅੱਜ ਸਵੇਰ ਦੀ ਗੱਲ ਹੈ ਨਾ?
ਹਾਂਜੀ, ਮਾਰਨਿੰਗ 3 ਵਜੇ ਦੀ ਗੱਲ ਆ।
ਫਿਰ ਗੇਟ ਥਾਣੀ ਪਤਾ ਲੱਗਿਆ ਗੇਟ ਖੋਲ ਕੇ ਆਇਆ ਕਿ ਜਾਂ
ਨਹੀਂ ਸਰ, ਗੇਟ ਨੂੰ ਲੋਕ ਲੱਗਾ ਹੋਇਆ ਸੀ, ਕੰਧ ਟੱਪੀ ਆ। ਹਾਂਜੀ, ਕੰਧ।
ਫਿਰ ਦੋਵੇਂ ਜਾਣੀਆਂ ਅੰਦਰ ਸੀਗੀਆਂ?
ਹਾਂਜੀ, ਦੋਨੇ ਅੰਦਰ ਸੀ।
ਇਹ ਜਿਵੇਂ ਆ ਇਹ ਤੋੜੀ ਹੋਈ ਆ ਇਹਨੇ ਇਹਦੀ ਡੋਰ ਦੀ ਖਿੜਕੀ ਜਿਹੜੀ ਆ ਚਿਟਕਣੀ ਤੋੜੀ ਹੋਈ ਆ, ਲੋਕ ਨਹੀਂ ਸੀ ਲੱਗਿਆ ਜਿਵੇਂ ਦਰਵਾਜ਼ੇ ਨੂੰ?
ਨਹੀਂ ਸਰ, ਮੇਨ ਸਿੰਪਲ ਦਰਵਾਜ਼ਾ ਸੀਗਾ, ਇਹਨੂੰ ਚਿਟਕੀ ਲੱਗਦੀ ਸੀ, ਇਹਨੇ ਜਾਲੀ ਤੋੜ ਕੇ ਚਿਟਕੀ ਖੋਲ ਲਈ ਆ।
ਮੇਨ ਦਰਵਾਜ਼ੇ ਨੂੰ ਲੋਕ ਨਹੀਂ ਸੀ ਲਾਇਆ?
ਹਾਂਜੀ, ਲੋਕ ਨਹੀਂ ਸੀਗਾ।
ਜੇ ਲੱਗਿਆ ਹੁੰਦਾ ਸ਼ਾਇਦ ਬਚਾਅ ਹੋ ਜਾਂਦਾ।
ਸਰ, ਪਤਾ ਨਹੀਂ ਸੀ ਬਚਾ ਪਤਾ ਨਹੀਂ, ਪਰ ਜਿਸ ਹਿਸਾਬ ਨਾਲ ਇਹਨੇ ਕੀਤਾ। ਹਾਂਜੀ, ਅੱਛਾ।
ਨਹੀਂ, ਜਦੋਂ ਇਹ ਸਾਰਾ ਕੁਝ ਹੋਇਆ, ਕੋਈ ਰੌਲਾ ਰੱਪਾ, ਕੋਈ ਚੀਕ ਚਿਹਾੜ ਕੁਝ ਨਹੀਂ ਪਈ ਕੋਈ ਗੁਆਂਢ?
ਤੇ ਸਰ, ਮੇਰੀ ਭੈਣ ਨੇ, ਮੇਰੀ ਮਾਂ ਨੇ ਬਹੁਤ ਚੀਕਾਂ ਮਾਰੀਆਂ ਨੇ।
ਪਰ ਉਹ ਸਵੇਰ ਦਾ ਟਾਈਮ ਕਿਸੇ ਨੇ ਸੁਣੀ ਹੈ?
ਜਦੋਂ ਚੀਕਾਂ ਵੱਜੀਆਂ ਨੇ, ਉਸ ਤੇ ਬਾਅਦ 2-3 ਮਿੰਟ ਬਾਅਦ ਬੰਦ ਹੋ ਗਈਆਂ ਚੀਕਾਂ, ਪਰ ਫਾਇਰਿੰਗ ਦੀ ਆਵਾਜ਼ ਬਹੁਤ ਆਈ ਆ।
ਹਾਂ,
ਉਸ ਟਾਈਮ ਲੋਕੀ, ਹਾਂਜੀ, ਲੋਕੀ ਇਕੱਠੇ ਹੋਏ।
ਹੁਣ ਗੋਲੀ ਚਲਾ ਕੋਈ ਪਤਾ ਲੱਗਾ ਕਿੰਨੀਆਂ ਕੁ ਗੋਲੀਆਂ ਚਲਾਈਆਂ?
ਇਹਨੂੰ 20 ਦੇ ਪਲੱਸ ਆ ਸਰ। ਇਹਨੂੰ ਭੱਜਦਾ ਵੇਖਿਆ ਗਿਆ ਆ, ਗਲੀ 'ਚੋਂ ਭੱਜਦਾ ਵੇਖਿਆ, ਕਿਤੇ ਬਾਹਰ ਕੋਈ ਚੀਜ਼ ਲਾ ਕੇ ਆਇਆ, ਜਿੱਥੇ ਸਾਧਨ ਤੇ ਗਿਆ ਏ।
ਹਾਂ, ਅੱਛਾ, ਆਪਣਾ ਵਾਹੀਕਲ ਜਿਹੜਾ ਬਾਹਰ ਲਾਇਆ।
ਹਾਂ, ਉਹ ਬਾਹਰ ਲਾ ਕੇ ਕਿਤੇ ਆਇਆ, ਦੂਰ ਕਿਤੇ ਲਾ ਕੇ ਭੱਜਦਾ ਗਿਆ ਏ।
ਜਦੋਂ 8 ਸਾਲਾਂ ਤੋਂ ਵਿਆਹ ਹੋ ਗਿਆ, ਫਿਰ ਡਿਸਪਿਊਟ ਬਣ ਗਿਆ, ਉਸ ਦੌਰਾਨ ਵੀ ਕਦੀ ਆਇਆ ਘਰੇ?
ਨਹੀਂ ਸਰ, ਇਹ ਲਾਸਟ ਗਰਮੀਆਂ 'ਚ ਹੀ ਸਾਡੇ ਕੋਲ ਆਇਆ। ਹੋਰ ਹਾਂਜੀ, ਉਸ ਤੋਂ ਬਾਅਦ ਨਹੀਂ ਆਇਆ।
ਉਸ ਤੋਂ ਬਾਅਦ ਨਹੀਂ ਆਇਆ?
ਇਹ ਸਿਰਫ ਉਦੋਂ ਮੌਕਾ ਵੇਖਣ ਹੀ ਆਇਆ।
ਕੀ ਇਹਨੂੰ ਪ੍ਰੋਬਲਮ ਕੀ ਸੀ, ਕੀ ਖੁੰਦਕ ਕੀ ਸੀ ਇਹਨੂੰ
ਸਰ, ਖੁੰਦਕ ਕੁਛ ਨਹੀਂ ਸੀਗਾ, ਸਿਸਟਰ ਮੇਰੀ ਨੂੰ ਖਰਚਾ ਲੱਗ ਗਿਆ ਸੀਗਾ, ਕੇਸ ਜਿੱਤ ਲਿਆ ਸੀਗਾ ਉਹਨੇ। ਉਹਨੂੰ ਤਿੰਨ ਇੰਸਟਾਲਮੈਂਟਾਂ ਨੂੰ ਪੈ ਗਈਆਂ ਸੀਗੀਆਂ ਤੇ ਕੁਛ ਪੈਸੇ ਸੀ।
ਕੋਰਟ ਵੱਲੋਂ?
ਹਾਂਜੀ, 6 ਲੱਖ ਰੁਪਈਆ ਦਾ ਬੈਲੈਂਸ ਸੀਗਾ। ਉਹ ਕੋਰਟ ਨੂੰ ਵਾਰ-ਵਾਰ ਕਹਿੰਦੀ ਸੀ ਕਿ ਆਪਣਾ ਬੈਲੈਂਸ ਕਲੀਅਰ ਕਰ। ਇਹ ਕਹਿੰਦਾ ਸੀ ਮੈਂ ਪੈਸਾ ਨਹੀਂ ਦੇਣਾ, ਮੈਂ ਪੈਸਾ ਨਹੀਂ ਦੇਣਾ, ਮੈਂ ਮਰ ਜਾਵਾਂਗਾ ਜੇ ਤੈਨੂੰ ਮਾਰ ਦਾਂਗਾ, ਮੈਂ ਪੈਸਾ ਨਹੀਂ ਦੇਣਾ। ਬਸ ਇਹੀ ਰੀਜ਼ਨ ਆ ਸਰ, ਇਸੇ ਕਰਕੇ ਇਹਨੇ ਕੰਮ।
ਹੁਣ ਉਹਦੀ ਵੀ ਮੌਤ ਹੋ ਚੁੱਕੀ ਆ, ਕੀ ਸੋਚਦੇ ਹੋ ਵੀ ਇੰਨੀ ਖੁੰਦਕ, ਇੰਨੀ ਮੂਰਖਤਾ?
ਸਰ ਦੇਖੋ, ਇਸ ਨਾ ਇੱਕ ਮੁਲਾਜ਼ਮ ਬੰਦਾ ਸੀ, ਦੁਨੀਆ ਵੇਖੀ ਸੀ। ਚਲੋ ਜੇ ਤੇਰੀ ਨਹੀਂ ਸੀ ਐਡਜਸਟਮੈਂਟ ਹੁੰਦੀ ਜਾਂ ਨਹੀਂ ਸੀ ਤੇਰੀ ਸੈਟਲਮੈਂਟ ਹੁੰਦੀ।
ਇਹਦੀ ਦੁਬਾਰਾ ਕਿਤੇ ਮੈਰਿਜ ਹੋਈ ਸੀ ਜਾਂ ਇਹਦਾ ਕੋਈ ਪਰਿਵਾਰ ਸੀਗਾ ਤੁਹਾਡੀ ਭੈਣ ਤੋਂ ਬਾਅਦ?
ਸਰ, ਇਹ ਲਿਵਨ 'ਚ ਰਹਿੰਦਾ ਸੀਗਾ, ਕੋਈ ਰਮਨਦੀਪ ਲੇਡੀ ਸੀਗੀ, ਉਹਦਾ ਬੇਟਾ ਵੀ ਸੀਗਾ। ਇਹ ਆਪਣੇ 7 ਨੰਬਰ ਸਕੀਮ 'ਚ ਉਹਦੇ ਨਾਲ ਰਹਿ ਰਿਹਾ ਸੀਗਾ। ਇਹਨੇ ਬਿਆਨ ਜਿਹੜੇ ਕੋਰਟ 'ਚ ਪੇਸ਼ ਕੀਤੇ ਸੀਗੇ ਕਿ ਮੈਂ ਲਿਵਨ 'ਚ ਰਹਿ ਰਿਹਾ। ਹੋਰ ਸਰ ਸਾਨੂੰ ਪਤਾ ਨਹੀਂ, ਅਸੀਂ ਜਾ ਕੇ ਇਹਨੂੰ ਵੇਖਿਆ ਨਹੀਂ, ਜਾਂ ਸਾਨੂੰ ਸਿਰਫ ਇਹਨਾਂ ਦੇ ਬਿਆਨਾਂ ਦੇ ਅਕੋਰਡਿੰਗ ਹੀ ਜੋ ਰਿਟਨ।
ਕੋਈ ਸਾਜ਼ਿਸ਼, ਕੋਈ ਹੋਰ ਮਸਲਾ ਇਸ ਸਾਰੇ ਜਿਹੜੇ ਖੂਨੀ ਕਾਂਡ ਦੇ ਵਿੱਚ ਤੁਹਾਨੂੰ?
ਸਰ, ਅਸੀਂ ਹੁਣ ਕੀ ਕਹਿ ਸਕਦੇ ਹਾਂ, ਸਾਜ਼ਿਸ਼ ਹੁਣ ਇਹੀ ਬੰਦਾ ਮੇਨ ਸਾਡੇ ਘਰ ਆਇਆ ਹੀ ਇਹੀ ਹੈ, ਜਾਂ ਇਹਦੇ ਨਾਲ ਹੀ ਕੁੜੀ ਦਾ ਝਗੜਾ ਚੱਲਦਾ ਸੀਗਾ। ਹੁਣ ਸਰ ਹੋਰ ਤੇ ਕੋਈ ਗੱਲ ਨਹੀਂ ਕਰਦੇ। ਖਰਚੇ ਦਾ ਕੇਸ ਸੀਗਾ ਬਸ ਇਹਦੇ ਨਾਲ।
ਮ੍ਰਿਤਕ ਅਕਵਿੰਦਰ ਕੌਰ ਦੇ ਚਾਚੀ ਜੀ ਲੱਗਦੇ ਹੋ ਤੁਸੀਂ?
ਹਾਂਜੀ।
ਤੁਹਾਡੀ ਭਤੀਜੀ ਆ?
ਹਾਂਜੀ।
ਤੇ ਜਿਹੜੇ ਤੁਹਾਡੇ ਇਹ ਜਠਾਣੀ ਸੀਗੇ ਜਾਂ ਦਰਾਣੀ ਸੀਗੇ?
ਜਠਾਣੀ ਵੱਡੀ।
ਕੀ ਨਾਂ ਸੀ ਇਹਨਾਂ ਦਾ, ਕੀ ਨਾਂ ਸੀ?
ਗੁਰਜੀਤ ਕੌਰ।
ਗੁਰਜੀਤ ਕੌਰ।
ਹਾਂਜੀ।
ਤੇ ਇਹ ਦੋਵੇਂ ਮਾਵਾਂ ਧੀਆਂ ਇੱਥੇ ਰਹਿੰਦੀਆਂ ਸਨ?
ਹਾਂਜੀ।
ਇਹ ਪਹਿਲਾਂ ਵੀ ਕਦੀ ਇਹ ਫੌਜੀ ਇੱਥੇ ਆਉਂਦਾ ਸੀਗਾ ਗੁਰਪ੍ਰੀਤ ਸਿੰਘ?
ਅਸੀਂ ਕਦੇ ਦੇਖਿਆ ਹੀ ਨਹੀਂ, ਜਦੋਂ ਦਾ ਵਿਆਹ ਦਾ ਵੇਖਿਆ ਤਾਂ ਅਸੀਂ ਵੇਖਿਆ ਨਹੀਂ।
ਕਦੀ ਅਕਵਿੰਦਰ ਨੇ ਗੱਲਬਾਤ ਕੀਤੀ ਹੋਵੇ ਕਿ ਮੈਨੂੰ ਧਮਕੀ ਦਿੰਦਾ ਜਾਂ ਕੀ ਗੱਲਬਾਤ ਕੁਛ?
ਨਹੀਂ, ਅਸੀਂ ਨਹੀਂ ਕੁਛ ਵੀ ਵੇਖਿਆ ਨਾ ਅਸੀਂ।
ਨਾ ਉਹਨਾਂ ਨੇ ਕਦੀ ਜ਼ਿਕਰ ਨਹੀਂ ਕੀਤਾ ਤੁਹਾਡੇ ਨਾਲ?
ਨਾ ਨਾ। ਅਸੀਂ ਉਹ ਉੱਥੇ ਰਹਿੰਦੇ ਹਾਂ।
ਅੱਜ ਸਵੇਰੇ ਕੀ ਹੁੰਦਾ ਵਾ, ਕਦੋਂ ਤੁਹਾਨੂੰ ਪਤਾ ਲੱਗਦਾ ਸਾਰਾ?
ਸਵੇਰੇ ਸਾਨੂੰ ਜਦੋਂ ਉਹ ਚੱਲ ਚੁਲ ਗਿਆ ਮਾਰ ਮੂਰ ਕੇ ਤੇ ਫੇਰ ਸਾਨੂੰ ਪਤਾ ਲੱਗਾ।
ਤੁਸੀਂ ਆ ਕੇ ਦੇਖਦੇ ਹੋ ਕਿੱਦਾਂ ਦਾ?
ਵੇਖਿਆ, ਆਵਾਜ਼ਾਂ ਵੂਜਾਂ ਮਾਰੀਆਂ ਤੇ ਉਹ ਬੰਨੇ ਵਾਜੇ।
ਤੁਸੀਂ ਆ ਕੇ ਦੇਖਿਆ ਕੀ ਹਾਲਾਤ ਸਨ ਇੱਥੇ?
ਹਾਲਾਤ ਬੂਹੇ ਬਾਹੇ ਸਾਰੇ ਬੰਦ ਹੀ, ਇਹ ਜਿੰਦਰੇ ਅੰਦਰੋਂ ਵੱਜੇ ਦੇ ਸੀ, ਕੁੰਡੀਆਂ ਲੱਗੀਆਂ ਸੀ।
ਹਾਂ।
ਤੇ ਉਹ ਤੇ ਫਿਰ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਉਹਨਾਂ ਨੇ ਫਿਰ ਆਣ ਕੇ ਕੀਤਾ।
ਫਿਰ ਜਿੰਦਰਾ ਭੰਨ ਕੇ ਅੰਦਰ ਆਏ ਸਾਰੇ? ਤੁਸੀਂ ਅੰਦਰ ਵੇਖਿਆ ਹੋਊਗਾ ਕਿੱਦਾਂ ਦੇ ਹਾਲਾਤ ਸਨ, ਮਾਵਾਂ ਧੀਆਂ ਮੰਜਿਆਂ ਤੇ ਸਨ ਜਾਂ ਥੱਲੇ ਡਿੱਗੀਆਂ?
ਉਹ ਨਹੀਂ, ਮੈਂ ਭੁੰਜੇ ਹੀ ਉਹ ਇੱਕ ਪਰੇ ਪਈ ਦੀ ਮਾਂ ਤੇ ਥੱਲੇ ਇਹ ਕੁੜੀ ਆ ਮੰਜੀ ਥੱਲੇ ਵੀ।
ਇੱਕੋ ਅੰਦਰ 'ਚ ਹੀ?
ਹਾਂਜੀ, ਇੱਥੇ ਆ ਲੋਬੀ 'ਚ।
ਲੋਬੀ 'ਚ ਦੋਨੋਂ ਪਈਆਂ ਹੋਈਆਂ ਸਨ।
ਹੂੰ।
ਹੁਣ ਇਹ ਵੀ ਨਹੀਂ ਪਤਾ ਪਹਿਲਾਂ ਗੋਲੀ ਕਿਹਨੂੰ ਮਾਰੀ ਜਾਂ?
ਨਾ ਨਾ ਨਾ, ਸਾਨੂੰ ਪਤਾ ਹੀ ਨਹੀਂ ਤੇ ਸਾਨੂੰ ਕੀ ਪਤਾ ਲੱਗਦਾ।
ਹੁਣ ਲਾਸ਼ਾਂ ਪੋਸਟਮਾਰਟਮ ਵਾਸਤੇ ਗਈਆਂ ਹੋਈਆਂ ਨੇ, ਉਸ ਤੋਂ ਬਾਅਦ ਪੁਲਿਸ ਆਈ ਕੋਈ ਪ੍ਰੋਟੈਕਸ਼ਨ ਵਾਸਤੇ ਕੁਛ?
ਨਹੀਂ ਨਹੀਂ।
ਉਸ ਫੌਜੀ ਨੇ ਵੀ ਖੁਦ ਨੂੰ ਗੋਲੀ ਮਾਰ ਲਈ, ਤੁਹਾਨੂੰ ਪਤਾ ਲੱਗਿਆ?
ਆਹ ਲੱਗਾ ਤਾਂ ਹੈ, ਹੁਣ ਕੀ ਕਰ ਸਕਦੇ ਹਾਂ ਅਸੀਂ ਹੁਣ? ਉਹਨੂੰ ਤਾਂ ਹੁਣ ਆਪਣਾ ਆਪ ਬਚਾਅ ਕਰਨਾ ਹੀ।
ਨਹੀਂ, ਬਚਾਅ ਨਹੀਂ ਕੀਤਾ ਉਹਨੇ ਤਾਂ ਖਤਮ ਕਰ ਲਿਆ ਆਪਣੇ ਆਪ ਨੂੰ, ਮੂਰਖਤਾ ਕਰਤੀ। ਸੋ ਇਹ ਉਹਨਾਂ ਦੇ ਚਾਚੀ ਜੀ ਹਨ, ਉਹਨਾਂ ਵੱਲੋਂ ਜਿਹੜਾ ਇਹ ਸਾਰਾ ਮੌਕੇ ਤੇ ਆ ਕੇ ਵੇਖਿਆ ਕਿ ਦਰਵਾਜ਼ੇ ਬੰਦ ਸਨ, ਪੁਲਿਸ ਨੇ ਆ ਕੇ ਦਰਵਾਜ਼ੇ ਖੁਲ੍ਹਾਏ ਆ। ਦੋਵਾਂ ਮਾਵਾਂ ਧੀਆਂ ਦੀਆਂ ਜਿਹੜੀਆਂ ਡੈੱਡ ਬੋਡੀਆਂ ਉੱਥੇ ਪਈਆਂ ਸਨ। ਪੁਲਿਸ ਵੱਲੋਂ ਹੁਣ ਇਹਨਾਂ ਡੈੱਡ ਬੋਡੀਆਂ ਨੂੰ ਪੋਸਟਮਾਰਟਮ ਵਾਸਤੇ ਗੁਰਦਾਸਪੁਰ ਦੇ ਸਰਕਾਰੀ ਹਸਪਤਾਲ ਵਿੱਚ ਲਿਜਾਇਆ ਗਿਆ। ਦੇਖਦੇ ਹਾਂ ਕਿ ਇਸ ਸਾਰੇ ਘਟਨਾਕ੍ਰਮ ਤੋਂ ਬਾਅਦ ਪੁਲਿਸ ਆਪਣਾ ਕੀ ਨਿਚੋੜ ਕੱਢਦੀ ਆ, ਕੀ ਪੜਤਾਲ ਕਰਦੀ ਆ।